ਹਾਂਜੀ ਦੋਸਤੋ, ਜਦੋਂ ਦਿਨ ਦੇ ਵਿੱਚ ਟਾਇਲਟ ਨਾ ਆਵੇ, 2 ਦਿਨਾਂ ਬਾਅਦ ਟਾਇਲਟ ਆਵੇ ਜਾਂ ਹਫਤੇ 'ਚ ਸਿਰਫ ਇੱਕ ਜਾਂ ਦੋ ਵਾਰੀ ਆਵੇ, ਤਾਂ ਉਹ ਕਬਜ਼ ਦੀ ਸਮੱਸਿਆ। ਇਹ ਸਭ ਤੋਂ ਪਹਿਲਾਂ ਇਸ ਦੇ ਲੱਛਣ ਨੇ ਕਮਰ ਦਰਦ ਹੋਣਾ, ਸਿਰ ਦਰਦ ਹੋਣਾ, ਜੀ ਮਚਲਾਣਾ, ਮੂੰਹ 'ਚ ਛਾਲੇ ਹੋ ਜਾਣਾ ਜਾਂ ਪੇਟ ਦੇ ਵਿੱਚ ਜਾਂ ਲੱਤਾਂ ਦੇ ਵਿੱਚ ਦਰਦ ਹੋਈ ਜਾਣਾ। ਇਹ ਸਾਰੇ ਇਸ ਦੇ ਲੱਛਣ ਨੇ। ਕਾਰਨ ਕੀ ਨੇ? ਸਟ੍ਰੈਸ ਬਹੁਤ ਜ਼ਿਆਦਾ, ਫਾਈਬਰ ਇਨਟੇਕ ਨਹੀਂ ਲੈ ਰਹੇ, ਸਲਾਦ ਨਹੀਂ ਖਾ ਰਹੇ, ਪਾਣੀ ਦਾ ਇਨਟੇਕ ਬਹੁਤ ਘੱਟ ਹੈ, ਫਿਜ਼ੀਕਲ ਐਕਸਰਸਾਈਜ਼ ਨਹੀਂ ਕਰਦੇ ਜਾਂ ਰੋਟੀ ਕਈ ਕੀ ਹੈ ਫਾਸਟ ਫਾਸਟ ਖਾ ਜਾਂਦੇ ਨੇ, ਚਬਾ ਕੇ ਨਹੀਂ ਖਾਂਦੇ। ਇਹ ਸਾਰੇ ਕਾਰਨ ਨੇ। ਹਾਰਮੋਨ ਇਨਬੈਲੈਂਸ ਹੋਣਾ ਵੀ ਇਸ ਦਾ ਕਾਰਨ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਹੋਣਾ ਚਾਹੀਦਾ ਕਿ ਆਯੁਰਵੇਦ ਚਾਹੁੰਦਾ ਕਿ ਆਪਾਂ ਉਹਦੇ ਕਾਰਨ ਨੂੰ ਹਟਾਈਏ। ਜੇ ਆਪਾਂ ਨੂੰ ਉਸ ਦੇ ਨਾਲ ਨਹੀਂ ਫਰਕ ਪੈ ਰਿਹਾ ਤਾਂ ਇੱਕ ਆਯੁਰਵੇਦ ਚ ਮੈਡੀਸਨ ਆਉਂਦੀ ਹੈ, ਉਹ ਆਪਾਂ ਹੀ ਤਿਆਰ ਕਰਦੇ ਹਾਂ। ਇਹ ਵਾਲੀ ਮੈਡੀਸਨ ਹੈ, ਇਹ ਚੂਰਨ ਦਿੰਦੇ ਹਾਂ ਆਪਾਂ। ਇਹ ਚੂਰਨ ਤੁਸੀਂ ਇੱਕ ਚਮਚ ਰਾਤ ਨੂੰ ਲੈ ਲੈਣਾ ਪੈਣ ਲੱਗੇ, ਇਹਦੇ ਨਾਲ ਕਬਜ਼ ਤੋਂ ਪ੍ਰੋਪਰ ਨਿਜਾਤ ਮਿਲ ਜਾਂਦੀ। Thank you.